ਪਹਿਲਾਂ ਜਿਹੜਾ ਖੇਤਾਂ ਦਾ ਪਾਣੀ ਆਪਣੇ ਸਮਰਸੀਬਲ ਬੋਰ ਚੱਲਦੇ ਸੀਗੇ, ਹੁਣ ਉਹਨਾਂ 'ਚ ਪਾਈਪਾਂ ਪੈ ਕੇ ਹੋਰ ਡੂੰਘਾ ਹੋ ਗਿਆ।
ਕਿਸਾਨ ਨੇ ਆਪਦੇ ਬੱਚੇ ਪਾਲਣ ਲਈ ਝੋਨਾ ਲਾਉਣਾ, ਕਿਉਂਕਿ ਉਹਤੇ ਐਮ ਐਸ ਪੀ ਵੀ ਆ ਅਤੇ ਖਰੀਦ ਦੀ ਗਰੰਟੀ ਵੀ ਆ। ਇੱਕ ਕਿੱਲੋ ਝੋਨਾ ਪੈਦਾ ਕਰਨ ਲਈ ਘੱਟੋ ਘੱਟ ਪੱਚੀ ਸੌ ਲੀਟਰ ਪਾਣੀ ਦੀ ਵਰਤੋਂ ਹੁੰਦੀ ਹੈ।
ਸਫੈਦੇ ਨਾ ਲਾਓ, ਸਫੈਦੇ ਪਾਣੀ ਖਿੱਚਦੇ ਨੇ।
ਬਿਲਕੁਲ।
ਝੋਨਾ ਨਾ ਲਾਓ, ਵੱਧ ਪਾਣੀ ਵਰਤਣਾ ਪੈਂਦਾ। ਤੁਹਾਨੂੰ ਕੀ ਲੱਗਦਾ ਵੀ ਇਕੱਲੇ ਇਹ ਦੋ ਫਸਲਾਂ ਕਰਕੇ ਪਾਣੀ ਖਤਮ ਹੋ ਗਿਆ ਕਿ ਹੋਰ ਵੀ ਲੱਗਦਾ ਵੀ ਲੋਕ ਵਰਤਦੇ ਕਿੰਨਾ ਕੁ ਨੇ ਪਾਣੀ?
ਅੱਜ ਕੱਲ੍ਹ ਕੀ ਆ, ਜੇ ਕਿਸੇ ਨੇ ਆਪਣੀ ਕਾਰ ਧੋਣੀ ਆ ਤਾਂ ਅਗਲਾ ਆਪਣੀ ਕਾਰ ਦੇ ਉੱਤੇ ਪਾਣੀ ਛਿੜਕਦਾ ਰਹਿੰਦਾ ਸਾਰਾ ਦਿਨ।
ਹੂੰ
ਔਰਤਾਂ ਨੇ, ਉਹਨਾਂ ਨੇ ਆਪਣੇ ਫਰਸ਼ ਨੇ ਉਹ ਧੋਣੇ ਹੁੰਦੇ ਨੇ, ਘਰ ਦੇ ਵਿੱਚੋਂ ਪਾਣੀ ਦਾ ਪੂਰਾ ਇੱਕ ਦਰਿਆ ਵਗ ਰਿਹਾ ਹੁੰਦਾ, ਗਲੀ ਭਰੀ ਹੁੰਦੀ ਆ।
ਹੂੰ ਗਲੀ ਭਰੀ ਹੁੰਦੀ ਆ।
ਤੁਸੀਂ ਉਹਦੇ ਵਿੱਚ ਜਦੋਂ ਜਾਓਗੇ, ਤੁਸੀਂ ਤੁਹਾਨੂੰ ਤੁਰਨ ਨੂੰ ਜਗ੍ਹਾ ਨਹੀਂ ਹੁੰਦੀ, ਉਹ ਭਰੀ ਹੁੰਦੀ ਆ।
ਹੂੰ
ਅਤੇ ਫਿਰ ਅਸੀਂ ਕਹਿ ਦਿੰਦੇ ਵੀ ਸਰਕਾਰ ਸਾਡੀ ਸੁਣਦੀ ਨਹੀਂ ਜੀ, ਸਰਕਾਰ ਨੇ ਐਂ ਕਰਤਾ, ਸਰਕਾਰ ਨੇ ਉਹ ਕਰਤਾ।
ਹੂੰ ਜਿੰਨਾ ਚਿਰ ਹੱਥ 'ਚ ਪੈਪ ਫੜ ਕੇ ਪਾਣੀ ਨਹੀਂ ਨਾ ਵਰਤਣੋਂ ਹਟਦੇ, ਓਨਾ ਚਿਰ ਤਾਂ ਕੋਈ ਹੱਲ ਨਹੀਂ।
ਤੁਸੀਂ ਇੱਕ ਬਾਲਟੀ ਨਾਲ ਚੰਗੀ ਤਰ੍ਹਾਂ ਨਹਾ ਸਕਦੇ ਹੋ, ਪਰ ਜਦੋਂ ਤੁਸੀਂ ਫੁਹਾਰਾ ਚਲਾਉਂਦੇ ਹੋ, ਉਹ 'ਤੇ ਮੈਨੂੰ ਤਾਂ ਘੱਟੋ ਘੱਟ ਪੰਜ ਛੇ ਬਾਲਟੀਆਂ ਤੁਹਾਡੀਆਂ ਜਾਂਦੀਆਂ ਨੇ,
ਹੂੰ ਤੇ ਪਾਣੀ ਸ਼ਾਇਦ ਥੱਲੇ ਬੈਠੇ ਰਹਿੰਦੇ।
ਪਾਣੀ ਥੱਲੇ ਬੈਠੇ ਰਹਿੰਦੇ ਨੇ। ਜਾਨਵਰ ਮਾਰਤੇ ਸਪਰੇਹਾਂ ਨੇ, ਪੈਸਟੀਸਾਈਡ ਨੇ।
ਹਾਂ, ਬਿਲਕੁਲ।
ਹੁਣ ਇੱਦਾਂ ਦੇ ਦਵਾਈਆਂ ਪੈ ਰਹੀਆਂ ਨੇ ਝੋਨੇ ਦੇ ਵਿੱਚ ਵੀ ਜਦੋਂ ਤੁਸੀਂ ਝੋਨੇ ਦੇ ਵਿੱਚ ਇੱਕ ਵਾਰੀ ਪਾਤੀ ਤਾਂ ਜਿਹੜੇ ਤੁਹਾਡੇ ਡੱਡੂ ਨੇ ਉਹ ਮੁੱਦੇ ਹੋ ਕੇ ਤਾਂ ਨੂੰ ਆ ਜਾਂਦੇ।
ਹੂੰ ਬਿਨਾਂ ਰੇਹਾਂ ਸਪਰੇਆਂ ਤੋਂ ਆਹ ਸਬਜ਼ੀ ਲੈ ਲਓ।
ਹੂੰ
ਲੋਕਾਂ ਨੂੰ ਦੱਸਣਾ ਪੈ ਰਿਹਾ ਕਿ ਸਾਡੇ ਕੋਲੇ ਜਿਹੜੀ ਆ ਉਹ ਆਰਗੈਨਿਕ ਆ, ਵੀ ਇਹਦੇ ਤੇ ਅਸੀਂ ਰੇਹਾਂ ਸਪਰੇਆਂ ਨਹੀਂ ਕੀਤੀਆਂ ਗਈਆਂ। ਗੁਰੂਆਂ ਪੀਰਾਂ ਦੀ ਧਰਤੀ ਪੰਜਾਬ 'ਚ ਹੁਣ ਛਬੀਲ ਦਸ ਰੁਪਏ ਗਲਾਸ ਮਿਲਣ ਲੱਗੂਗੀ।
ਹੂੰ
ਕਿਉਂ ਮਿਲਣ ਲੱਗੂਗੀ? ਲੋਕ ਡਰਦੇ ਨੇ ਕਿ ਪਹਿਲਾਂ ਜਿੱਥੇ ਪਾਣੀ ਦੇ ਲੰਗਰ ਲੱਗਦੇ ਸੀ, ਲੋਕ ਛਬੀਲਾਂ ਲਾਉਂਦੇ ਸੀ, ਪਾਣੀ ਮੁੱਕ ਗਿਆ।
ਪੰਜਾਹ ਫੁੱਟ 'ਤੇ ਪਹਿਲਾਂ ਟੋਆ ਹੁੰਦਾ ਸੀ, ਨੱਬੇ ਫੁੱਟ 'ਤੇ ਮੈਂ ਪੈਪ, ਮੇਰੇ ਯਾਦ ਨੇ ਵੀ ਨੌ ਨੌ ਪੈਪ, ਅੱਠ ਅੱਠ ਪੈਪ ਪੈਂਦੇ ਹੁੰਦੇ ਸੀਗੇ ਸਮਰਸੀਬਲ ਮੋਟਰ ਦੇ ਵਿੱਚ।
ਹੂੰ
ਇਸ ਤੋਂ ਬਾਅਦ ਅੱਜ ਦੀ ਘੜੀ ਸਾਡੇ ਇੱਕ ਸੌ ਨੱਬੇ ਫੁੱਟ 'ਤੇ ਪਾਣੀ ਪਹੁੰਚ ਗਿਆ, ਸਾਡੇ ਉੱਨੀ ਪੈਪ ਪਾਏ ਨੇ ਅਤੇ ਉਹਦੇ ਵਿੱਚ ਵੀ ਮੋਟਰ ਹਜੇ ਹਿਚਕੀਆਂ ਲੈਂਦੀ ਆ ਵੀ ਦੋ ਦੋ ਪਾਈਪਾਂ ਹੋਰ ਪਾ ਦਿਓ।
ਹੂੰ ਹਾਂ, ਸਹਿਕਦੀ ਆ। ਹਾਂ।
ਕਾਰਪੋਰੇਟ ਆਪਦਾ ਪਾਣੀ ਤੁਹਾਨੂੰ ਬੋਤਲਾਂ 'ਚ ਪਾ ਪਾ ਵੇਚੂਗਾ, ਫਿਰ ਤੁਸੀਂ ਚੀਕਾਂ ਮਾਰੋ ਵੀ ਕਾਰਪੋਰੇਟ ਆ ਗਿਆ।
ਹੂੰ
ਹੁਣ ਵੀ ਲੋਕ ਕੀ ਕਰਦੇ ਨੇ, ਹੁਣ ਹੱਥ 'ਚ ਪਾਣੀ ਦੀ ਬੋਤਲ ਲੈ ਕੇ ਜਾਂਦੇ ਨੇ, ਆਪਦੇ ਘਰੋਂ ਨਹੀਂ ਬੋਤਲ ਲੈ ਕੇ ਤੁਰਦੇ। ਹੁਣ ਪੰਜਾਬ ਦੇ ਵਿੱਚ ਪਾਣੀ ਨਹੀਂ ਖਤਮ ਹੁੰਦਾ, ਪੰਜਾਬ ਪਾਣੀ ਤਾਂ ਇੱਦਾਂ ਹੀ ਰਹੂਗਾ, ਪਰ ਗੱਲ ਆ ਵੀ ਉਹ ਗੰਧਲਾ ਹੋ ਗਿਆ, ਤੁਹਾਡੇ ਪੀਣ ਯੋਗ ਨਹੀਂ ਰਹੂ, ਤੁਹਾਡੀਆਂ ਫਸਲਾਂ ਨੂੰ ਦੇਣ ਯੋਗ ਨਹੀਂ ਰਹੂ।
ਹੂੰ ਝੋਨੇ ਨੂੰ ਇਲਜ਼ਾਮ ਦਿੰਦੇ ਨੇ ਰਾਮ, ਕਹਿ ਦਿੰਦੇ ਆ ਵੀ ਝੋਨਾ ਬੰਦ ਕਰੋ, ਝੋਨਾ ਬੰਦ ਕਰੋ।
ਹੂੰ ਅਸੀਂ ਪੈਸਾ ਕਿੱਥੋਂ ਕਮਾਵਾਂਗੇ ਵੀ ਅਸੀਂ ਚੀਜ਼ਾਂ ਖਰੀਦ ਸਕੀਏ, ਅਸੀਂ ਆਪਦਾ ਜਿਹੜਾ ਜੀਵਨ ਦੇ ਵਿੱਚ ਖਰਚੇ ਨੇ ਉਹ ਕਿਵੇਂ ਤੋਰਾਂਗੇ ਜੇ ਤੁਸੀਂ ਝੋਨਾ ਬੰਦ ਕਰਤਾ।
ਮੇਨਟੇਨ ਕਿਵੇਂ?
ਹੁਣ ਝੋਨੇ 'ਤੇ ਐਮ ਐਸ ਪੀ ਆ, ਝੋਨੇ 'ਤੇ ਤੁਹਾਡੀ ਜਿਹੜੀ ਖਰੀਦ ਦੀ ਗਰੰਟੀ ਆ, ਹੋਰ ਕਿਸੇ ਫਸਲ 'ਤੇ ਖਰੀਦ ਦੀ ਗਰੰਟੀ ਹੈ ਨਹੀਂ। ਆਲੂ ਸਾਨੂੰ ਸੜਕਾਂ 'ਤੇ ਸਿੱਟਣੇ ਪੈਂਦੇ ਆ, ਟਮਾਟਰ ਸਿੱਟਣੇ ਪੈਂਦੇ ਆ।
ਹੂੰ ਹੂੰ
ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਇੱਦਾਂ ਦੇ ਕਿਸਾਨ ਹੈਗੇ ਨੇ ਜਿਹੜੇ ਕਹਿਣਗੇ ਵੀ ਖੇਤ ਨੂੰ ਮਾੜਾ ਜਿਹਾ ਠੰਡਾ ਕਰ ਲਈਏ, ਪਾਣੀ ਛੱਡ ਦੇਣਗੇ, ਉਹਦਾ ਕੋਈ ਅਰਥ ਨਹੀਂ, ਉਹ ਸੁੱਕ ਜਾਣਾ।
ਪਾਣੀ ਛੱਡਤਾ ਸਾਰੇ ਨਾ, ਉਹਦਾ ਕੋਈ ਅਰਥ।
ਦੋਸਤੋ, ਜਦੋਂ ਪੰਜਾਬ ਦਾ ਨਾਂ ਬੁੱਲਾਂ ਤੇ ਆਉਂਦਾ ਤੇ ਅੱਖਾਂ ਸਾਹਮਣੇ ਨੱਚਦੀਆਂ ਫਸਲਾਂ ਤੇ ਹਰਿਆਲੀ ਫਿਲਮਾ ਜਾਂਦੀ ਹੈ। ਪਰ ਪੰਜਾਬ ਦੇ ਲੋਕ ਹੁਣ ਡਰੇ ਨੇ ਕਿ ਪੰਜਾਬ ਦਾ ਜਿਹੜਾ ਪਾਣੀ ਆ ਬਹੁਤ ਨੀਵੇਂ ਪੱਧਰ ਤੇ ਚਲਾ ਗਿਆ, ਪੰਜਾਬ 'ਚੋਂ ਪਾਣੀ ਖਤਮ ਹੋਣ ਦੀ ਤਾਦਾਦ 'ਤੇ ਆ। ਪਰ ਫਿਕਰ ਕੌਣ ਕਰਦਾ? ਪੰਜਾਬ ਦਾ ਯੂਥ ਕੀ ਸੋਚਦਾ ਕਿ ਪੰਜਾਬ ਦੇ ਪਾਣੀਆਂ ਨੂੰ ਕਿਵੇਂ ਸਾਂਭਿਆ ਜਾਵੇ? ਮੇਰੇ ਨਾਲ ਮੇਰਾ ਦੋਸਤ ਰਾਮ ਸੋਹੀਆ। ਰਾਮ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਲੋਕ ਡਰਦੇ ਨੇ ਰਾਮ, ਕਹਿੰਦੇ ਵੀ ਪਾਣੀ ਖਤਮ ਹੋ ਗਿਆ। ਪਹਿਲਾਂ ਜਿਹੜੀਆਂ ਮੋਟਰਾਂ ਸੀ ਆਪਣੇ ਮਾਲਵੇ ਮਾਝੇ ਦੁਆਬੇ ਦੀ ਜੇ ਆਪਾਂ ਗੱਲ ਕਰ ਲਈਏ ਵੀ ਪਹਿਲਾਂ ਜਿਹੜਾ ਖੇਤਾਂ ਦਾ ਪਾਣੀ ਆਪਣੇ ਸਮਰਸੀਬਲ ਬੋਰ ਚੱਲਦੇ ਸੀਗੇ, ਹੁਣ ਉਹਨਾਂ 'ਚ ਪਾਈਪਾਂ ਪੈ ਕੇ ਹੋਰ ਡੂੰਘਾ ਹੋ ਗਿਆ। ਕੀ ਕਾਰਨ ਹੋ ਸਕਦਾ?
ਕਾਰਨ ਦੇਖੋ ਜੀ, ਆਪਣਾ ਜਿਹੜਾ ਪੰਜਾਬ ਆ ਇਹਦੇ ਵਿੱਚ ਮੇਨ ਜਿਹੜਾ ਕਿੱਤਾ ਆਪਣਾ ਉਹ ਖੇਤੀਬਾੜੀ ਆ। ਅੱਸੀ ਪਰਸੈਂਟ ਲੋਕ ਜਿਹੜੇ ਨੇ ਉਹ ਖੇਤੀਬਾੜੀ ਨਾਲ ਸੰਬੰਧਿਤ ਨੇ।
ਹੂੰ ਹੂੰ
ਅਤੇ ਹੁਣ ਖੇਤੀਬਾੜੀ ਦੇ ਵਿੱਚ ਐਮ ਐਸ ਪੀ ਮਿਲ ਰਹੀ ਆ ਦੋ ਫਸਲਾਂ 'ਤੇ, ਜਾਂ ਮੰਨ ਕੇ ਚਲੋ ਜਿਹੜੀ ਖਰੀਦ ਦੀ ਗਰੰਟੀ ਆ ਉਹ ਦੋ ਫਸਲਾਂ ਦੀ ਹੈ, ਕਣਕ ਅਤੇ ਝੋਨੇ ਦੀ।
ਹੂੰ ਹੂੰ
ਜਿਹੜਾ ਸਭ ਤੋਂ ਵੱਧ ਪ੍ਰੋਫਿਟ ਦੇਣ ਵਾਲੀ ਜਿਹੜੀ ਸਾਉਣੀ ਦੀ ਫਸਲ ਹੈ ਉਹ ਝੋਨਾ ਹੈ।
ਹਾਂ ਹੂੰ
ਜੇ ਬੰਦਾ ਝੋਨਾ ਨਹੀਂ ਲਾਊਗਾ, ਕੋਈ ਹੋਰ ਫਸਲ ਲਾਉਂਦਾ, ਤਾਂ ਮੰਨ ਕੇ ਚਲੋ ਕਿਸਾਨ ਮਾਰਿਆ ਜਾਂਦਾ। ਹੁਣ ਕਿਸਾਨ ਨੇ ਆਪਦੇ ਬੱਚੇ ਪਾਲਣ ਲਈ ਝੋਨਾ ਲਾਉਣਾ, ਕਿਉਂਕਿ ਉਹਤੇ ਐਮ ਐਸ ਪੀ ਵੀ ਆ ਅਤੇ ਖਰੀਦ ਦੀ ਗਰੰਟੀ ਵੀ ਆ।
ਹੂੰ ਹੂੰ
ਹੁਣ ਇੱਕ ਕਿੱਲੋ ਝੋਨਾ ਪੈਦਾ ਕਰਨ ਲਈ ਘੱਟੋ ਘੱਟ ਪੱਚੀ ਸੌ ਲੀਟਰ ਪਾਣੀ ਦੀ ਵਰਤੋਂ ਹੁੰਦੀ ਆ।
ਹੂੰ
ਮੰਨ ਕੇ ਚਲੋ ਪੱਚੀ ਸੌ ਲੀਟਰ, ਜੇ ਤੁਸੀਂ ਵੀਹ ਵੀਹ ਰੁਪਏ ਵਾਲੀਆਂ ਬੋਤਲਾਂ ਲੈਣ ਲੱਗ ਜਾਓ ਤਾਂ ਉਹ ਇੱਕ ਕਿੱਲੋ ਝੋਨੇ ਤੋਂ ਕਿਤੇ ਜ਼ਿਆਦਾ ਉਹਦੀ ਕੀਮਤ ਆ ਪਾਣੀ ਦੀ।
ਹੂੰ ਕੀਮਤ ਆ। ਪਰ ਲੋਕ ਇਲਜ਼ਾਮ ਫਸਲਾਂ ਨੂੰ ਦਿੰਦੇ ਨੇ ਰਾਮ, ਜਿਵੇਂ ਕਿ ਪਹਿਲਾਂ ਚਰਚਾ ਚੱਲੀ ਕਿ ਸਫੈਦੇ ਨਾ ਲਾਓ, ਸਫੈਦੇ ਪਾਣੀ ਖਿੱਚਦੇ ਨੇ, ਝੋਨਾ ਨਾ ਲਾਓ, ਵੱਧ ਪਾਣੀ ਵਰਤਣਾ ਪੈਂਦਾ।
ਬਿਲਕੁਲ।
ਫਿਰ ਫਿਰ ਤੁਹਾਨੂੰ ਕੀ ਲੱਗਦਾ ਵੀ ਇਕੱਲੇ ਇਹ ਦੋ ਫਸਲਾਂ ਕਰਕੇ ਪਾਣੀ ਖਤਮ ਹੋ ਗਿਆ ਕਿ ਹੋਰ ਵੀ ਲੱਗਦਾ ਵੀ ਲੋਕ ਵਰਤਦੇ ਕਿੰਨਾ ਕੁ ਨੇ ਪਾਣੀ, ਜਾਂ ਲੋਕ ਕਿੰਨੇ ਕੁ ਸੁਚੇਤ ਨੇ ਵੀ ਪਾਣੀ ਸਾਂਭਣਾ ਕਿਵੇਂ ਚਾਹੀਦਾ?
ਲੋਕਾਂ ਦਾ ਤਾਂ ਦੇਖੋ ਜੀ, ਲੋਕਾਂ ਨੇ ਉਹਦਾ ਮਤਲਬ ਕੱਢਣਾ, ਲੋਕਾਂ ਨੂੰ ਕੁਦਰਤ ਦੀ ਕੁਛ ਨਹੀਂ ਪਈ, ਕਿਸੇ ਨੂੰ ਕੋਈ ਨਾ ਹੈ ਨਹੀਂ ਗਾ ਜਿਹੜਾ ਸਮਝਦਾ ਹੋਵੇ, ਹੈ ਨਾ।
ਹੂੰ ਬਿਲਕੁਲ। ਹੂੰ
ਅਤੇ ਅੱਜ ਕੱਲ੍ਹ ਕੀ ਆ, ਜੇ ਕਿਸੇ ਨੇ ਆਪਣੀ ਕਾਰ ਧੋਣੀ ਆ ਤਾਂ ਅਗਲਾ ਆਪਣੀ ਕਾਰ ਦੇ ਉੱਤੇ ਪਾਣੀ ਛਿੜਕਦਾ ਰਹਿੰਦਾ ਸਾਰਾ ਦਿਨ, ਦੂਜੇ ਦਿਨ ਕਾਰ ਧੋਣੀ ਉਹਨੇ ਉਹਨੇ ਹਰ ਦੂਜੇ ਦਿਨ ਕਾਰ ਧੋਣੀ ਧੋਣੀ ਆ, ਹੈ ਨਾ।
ਹੂੰ ਪੈਪ ਪੈਪ ਛੱਡ ਪੈਪ ਛੱਡਤੀ। ਹੂੰ
ਅਤੇ ਉਹਦੇ ਕੋਲ ਪੈਪ ਲੱਗੀ ਹੋਈ ਆ, ਸੁਵਿਧਾ ਹੈਗੀ ਆ, ਅਤੇ ਉਹਨੇ ਛੱਡ ਦੇਣੀ ਆ, ਕਿਉਂਕਿ ਬਿਜਲੀ ਵੀ ਚਲੋ ਫਰੀ ਆ, ਅਗਲਾ ਮੋਟਰ ਚਲਾ ਲੈਂਦਾ ਅਤੇ ਕਾਰ ਧੋਂਦਾ।
ਹੂੰ ਹੂੰ
ਸਵੇਰੇ ਜੇ ਮੈਂ ਗੱਲ ਕਰਾਂ ਜਿੱਥੇ ਮੈਂ ਰਹਿਣਾ, ਪਟਿਆਲਾ ਦੇ ਏਰੀਏ ਦੇ ਜਿਹੜੇ ਵਿੱਚ ਮੈਂ ਰਹਿਣਾ, ਜਦੋਂ ਮੈਂ ਉੱਥੋਂ ਨਿਕਲਦਾ ਤਾਂ ਸਵੇਰੇ ਜਿਹੜੀਆਂ ਔਰਤਾਂ ਨੇ ਉਹਨਾਂ ਨੇ ਆਪਣੇ ਫਰਸ਼ ਨੇ ਉਹ ਧੋਣੇ ਹੁੰਦੇ ਨੇ। ਘਰ ਦੇ ਵਿੱਚੋਂ ਪਾਣੀ ਦਾ ਪੂਰਾ ਇੱਕ ਦਰਿਆ ਵਗ ਰਿਹਾ ਹੁੰਦਾ, ਗਲੀ ਭਰੀ ਹੁੰਦੀ ਆ, ਤੁਸੀਂ ਉਹਦੇ ਵਿੱਚ ਜਦੋਂ ਜਾਓਗੇ ਤੁਸੀਂ ਤੁਹਾਨੂੰ ਤੁਰਨ ਨੂੰ ਜਗ੍ਹਾ ਨਹੀਂ ਹੁੰਦੀ, ਉਹ ਭਰੀ ਹੁੰਦੀ ਆ।
ਹੂੰ ਗਲੀ ਭਰੀ ਹੁੰਦੀ ਆ। ਹੂੰ ਹੂੰ
ਅਤੇ ਫਿਰ ਅਸੀਂ ਕਹਿ ਦਿੰਦੇ ਵੀ ਸਰਕਾਰ ਸਾਡੀ ਸੁਣਦੀ ਨਹੀਂ ਜੀ, ਸਰਕਾਰ ਨੇ ਐਂ ਕਰਤਾ, ਸਰਕਾਰ ਨੇ ਉਹ ਕਰਤਾ।
ਹੂੰ
ਕਿਤੇ ਨਾ ਕਿਤੇ ਤਾਂ ਸਾਡਾ ਹੀ ਫਰਜ਼ ਬਣਦਾ ਨਾ ਕਿ ਜਿੰਨਾ ਜਿੰਨਾ ਪਾਣੀ ਅਸੀਂ ਬਚਾ ਸਕਦੇ ਉਹਨਾਂ ਤਾਂ ਬਚਾ ਲਈਏ।
ਜਿੰਨਾ ਚਿਰ ਜਿੰਨਾ ਚਿਰ ਰਾਮ ਆਪਾਂ ਚਾਹੇ ਬੰਦੇ ਆ ਚਾਹੇ ਬੁੜੀਆਂ, ਜਿੰਨਾ ਚਿਰ ਹੱਥ 'ਚ ਪੈਪ ਫੜ ਕੇ ਪਾਣੀ ਨਹੀਂ ਨਾ ਵਰਤਣੋਂ ਹਟਦੇ, ਓਨਾ ਚਿਰ ਤਾਂ ਕੋਈ ਹੱਲ ਨਹੀਂ ਹੈ।
ਨਾ,
ਸੁੱਖ ਸਹੂਲਤਾਂ ਲੋਕ ਬਾਹਲੀਆਂ ਚਾਹੁੰਦੇ ਨੇ।
ਬਹੁਤ ਜ਼ਿਆਦਾ।
ਚੱਲ ਮੰਨ ਕੇ ਚਲੋ ਵੀ ਲੋਕ ਜੇ ਆਪਾਂ ਕਹਿ ਦਈਏ ਵੀ ਇੱਕ ਬਾਲਟੀ ਨਾਲ ਜੇ ਬੰਦਾ ਗੱਡੀ ਧੋਵੇ ਤਾਂ ਕਿੱਥੇ ਵੀਹ ਬਾਲਟੀਆਂ ਦੇ ਨਾਲ ਪਹਿਲਾਂ ਇੱਕ ਵਾਰੀ ਗੱਡੀ ਤੋਂ ਮਿੱਟੀ ਲਾਹੁੰਦਾ, ਫਿਰ ਉਹ 'ਤੇ ਸ਼ੈਂਪੂ ਮਾਰਦਾ, ਫਿਰ ਉਹ ਤੋਂ ਬਾਅਦ ਫੇਰ ਪਾਣੀ ਮਾਰਦਾ, ਫਿਰ ਉਹ ਤੋਂ ਬਾਅਦ ਜੌਂ ਲੱਗਦਾ, ਨਾਲੇ ਫੋਨ ਆਇਆ ਹੁੰਦਾ, ਨਾਲੇ ਸਵਾਦ ਲਈ ਜਾਂਦਾ, ਹਨਾ।
ਹੂੰ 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 ਹੂੰ
ਲੋਕ ਡਰਨੋਂ ਹਟ ਕੇ ਲੋਕਾਂ ਨੂੰ ਇਹ ਹੋਣ ਲੱਗ ਗਿਆ ਵੀ ਕਿਸੇ ਦੀ ਟੈਂਕੀ ਚੱਲੀ ਜਾਂਦੀ ਤਾਂ ਚੱਲੀ ਜਾਂਦੀ।
ਚੱਲੀ ਜਾਣ ਵੀ
ਪਹਿਲਾਂ ਲੋਕ ਲੋਕ ਐਂ ਕਰਦੇ ਸੀ ਰਾਮ, ਪਹਿਲਾਂ ਲੋਕਾਂ ਨੇ ਕੀ ਕੀਤਾ, ਮੋਟਰ ਛੱਡਤੀ, ਮੋਟਰ ਜਦੋਂ ਨੂੰ ਟੈਂਕੀ ਭਰੀ, ਪਾਣੀ ਬੁਰੇ ਹਾਲ, ਗੁਆਂਢੀ ਆ ਕੇ ਦੱਸਦਾ ਕਿ ਬਾਈ ਤੁਹਾਡੀ ਮੋਟਰ ਚੱਲੀ ਜਾਂਦੀ ਆ, ਟੈਂਕੀ ਤੁਹਾਡੀ ਭਰ ਗਈ ਆ ਤੇ ਓਵਰਫਲੋ ਹੋ ਕੇ ਗਲੀ ਭਰ ਗਈ।
ਮੋਟਰ।
ਲੋਕਾਂ ਨੇ ਫਿਰ ਕੀ ਕੀਤਾ, ਲੋਕ ਅਲਾਰਮ ਲਾਉਣ ਲੱਗ ਗਏ ਵੀ ਤੁਹਾਡੀ ਪਾਣੀ ਦੀ ਟੈਂਕੀ ਭਰ ਚੁੱਕੀ ਆ, ਬੰਦ ਕਰ ਦਿਓ।
ਹੂੰ ਹੂੰ ਹੂੰ
ਪਰ ਕੱਲਾ ਪਾਣੀ ਦੀ ਟੈਂਕੀ ਭਰਨ ਨਾਲ ਜਾਂ ਪਾਣੀ ਚੋਂ ਪਾਣੀ ਦਾ ਨੁਕਸਾਨ ਨਹੀਂ ਹੋ ਰਿਹਾ, ਹੋਰ ਬਹੁਤ ਨੁਕਸਾਨ ਨੇ ਜਿਹੜੇ ਅੱਖੋਂ ਪਰੋਖੇ ਕੀਤੇ ਜਾਂਦੇ ਆ। ਉਹ ਕੀ ਨੇ?
ਹੂੰ
ਪਾਣੀ ਦੀ ਬੋਤਲ ਲੈ ਲਈ, ਉਹ ਸਿੱਟਤੀ, ਘਰੇ ਪਾਣੀ ਵਰਤ ਲਿਆ, ਤੌੜਿਆਂ 'ਚ ਤਾਂ ਲੋਕ ਅੱਜ ਕੱਲ੍ਹ ਪਾਣੀ ਨਹੀਂ ਰੱਖਦੇ। ਜੇ ਮੰਨ ਕੇ ਚੱਲ ਨਹਾਉਣਾ ਤਾਂ ਟੂਟੀ ਛੱਡ ਲਈ ਖੁੱਲ੍ਹਾ ਸ਼ਾਵਰ ਵਾਲੇ।
ਟੂਟੀ ਟੂਟੀ ਛੱਡੋ, ਜਿਹੜਾ ਆਹ ਫੁਹਾਰਾ ਲੱਗ ਗਿਆ ਇਹਨੇ ਤਾਂ ਜਮੀ ਕੰਮ ਪਾਰ ਕਰਤਾ।
ਹਾਂ, ਗਰਮੀਆਂ 'ਚ ਤਾਂ ਬਹੁਤ
ਤੁਸੀਂ ਤੁਸੀਂ ਇੱਕ ਬਾਲਟੀ ਨਾਲ ਚੰਗੀ ਤਰ੍ਹਾਂ ਨਹਾ ਸਕਦੇ ਹੋ, ਪਰ ਜਦੋਂ ਤੁਸੀਂ ਫੁਹਾਰਾ ਚਲਾਉਂਦੇ ਹੋ ਉਹ 'ਤੇ ਮੈਨੂੰ ਤਾਂ ਘੱਟੋ ਘੱਟ ਪੰਜ ਛੇ ਬਾਲਟੀਆਂ ਤੁਹਾਡੀਆਂ ਜਾਂਦੀਆਂ ਨੇ,
ਹੂੰ ਤੇ ਪਾਣੀ ਸ਼ਾਇਦ ਥੱਲੇ ਬੈਠੇ ਰਹਿੰਦੇ।
ਪਾਣੀ ਥੱਲੇ ਬੈਠੇ ਰਹਿੰਦੇ ਨੇ।
ਤੁਸੀਂ ਇਹ ਵੇਖੋ ਵੀ ਪਹਿਲਾਂ ਪਹਿਲਾਂ ਕੁਦਰਤ ਦੇ ਲੋਕ ਨਾ ਕੁਦਰਤ ਤੋਂ ਰਾਮ ਡਰਦੇ ਸੀ।
ਹੂੰ
ਕਹਿੰਦੇ ਹੁੰਦੇ ਸੀ ਕਿ ਜੇ ਪੰਜਾਬ 'ਚ ਜਿਹੜੀਆਂ ਟਟੀਰੀਆਂ ਨੇ, ਜੇ ਟਟੀਰੀਆਂ ਘਰਾਂ 'ਚ ਆ ਗਈਆਂ ਤਾਂ ਬਹੁਤ ਮਾੜਾ ਸੰਕੇਤ ਆ।
ਹੂੰ ਹੂੰ
ਕਿਉਂ ਵੀ ਖੇਤਾਂ 'ਚੋਂ ਉੱਠ ਕੇ ਟਟੀਰੀਆਂ ਘਰਾਂ 'ਚ ਆ ਗਈਆਂ, ਲੋਕ ਖੇਤਾਂ 'ਚ ਮੰਨ ਕੇ ਚਲੋ ਉਹ ਸਹੂਲਤਾਂ ਨਹੀਂ ਹੈ, ਰੁੱਖ ਵੱਢ ਤੇ ਟਟੀਰੀਆਂ ਨੇ ਕਿੱਥੇ ਅੰਡੇ ਦੇਣੇ, ਟਟੀਰੀਆਂ ਛੱਤਾਂ ਤੇ ਆਉਣਗੀਆਂ।
ਹੂੰ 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 ਬਿਲਕੁਲ। ਹੂੰ ਹੂੰ
ਫਿਰ ਪਹਿਲਾਂ ਕਿੰਨੇ ਜਾਨਵਰ ਆਪਾਂ ਨੂੰ ਲੱਗਦੇ ਹੁੰਦੇ ਸੀ ਵੀ ਜਦੋਂ ਸੁਹਾਗਾ ਕਰਾਇਆ ਮਾਰਿਆ ਤੇ ਪਿੱਛੇ ਨੱਚਦੇ ਫਿਰਦੇ ਸੀ, ਕਿੰਨੇ ਕੁ ਬਗਲੇ ਆਉਂਦੇ ਆ।
ਹੂੰ ਬਿਲਕੁਲ। ਬਹੁਤ। ਹੁਣ
ਅਗਲਾ ਅਗਲਾ ਕਹਿੰਦਾ ਅਗਲਾ ਕਹਿੰਦਾ ਵੀ ਹੁਣ ਹੁਣ ਬਗਲੇ ਆਉਂਦੇ, ਉਹਨਾਂ ਨੇ ਚੀਜ਼ਾਂ ਚੱਕਣੀਆਂ ਵਿੱਚੋਂ, ਹਨਾ।
ਹੂੰ
ਜਾਨਵਰ ਜਾਨਵਰ ਤਾਂ ਮਾਰਤੇ ਖੁਸ਼ਕੀ ਨੇ।
ਖੁਸ਼ਕੀ ਦਾ ਛੱਡੋ, ਜਾਨਵਰ ਮਾਰਤੇ ਸਪਰੇਹਾਂ ਨੇ, ਪੈਸਟੀਸਾਈਡ ਨੇ।
ਹਾਂ, ਬਿਲਕੁਲ।
ਹੁਣ ਇੱਦਾਂ ਦੇ ਦਵਾਈਆਂ ਪੈ ਰਹੀਆਂ ਨੇ ਝੋਨੇ ਦੇ ਵਿੱਚ ਵੀ ਜਦੋਂ ਤੁਸੀਂ ਝੋਨੇ ਦੇ ਵਿੱਚ ਇੱਕ ਵਾਰੀ ਪਾਤੀ ਤਾਂ ਜਿਹੜੇ ਤੁਹਾਡੇ ਡੱਡੂ ਨੇ ਉਹ ਮੁੱਦੇ ਹੋ ਕੇ ਤਾਂ ਨੂੰ ਆ ਜਾਂਦੇ ਆ।
ਹੂੰ
ਹੁਣ ਜਿਹੜਾ ਡੱਡੂ ਆ ਕਿਤੇ ਨਾ ਕਿਤੇ ਉਹ ਵੀ ਆਪਣੀ ਜਿਹੜੀ ਕੁਦਰਤ ਆ, ਕੁਦਰਤੀ ਜਿਹੜਾ ਚੱਕਰ ਆ ਨਾ ਜ਼ਮੀਨ ਨੂੰ ਪੋਲਾ ਕਰਨ ਦਾ, ਉਹਦਾ ਵੀ ਕਿਤੇ ਨਾ ਕਿਤੇ ਉਹਦੇ ਸਿਰ 'ਤੇ ਮਤਲਬ ਕੰਮ ਹੈਗਾ ਵੀ ਉਹ ਵੀ ਜ਼ਮੀਨ ਦੇ ਵਿੱਚ ਤੁਰਿਆ ਫਿਰਦਾ, ਜ਼ਮੀਨ ਪੋਲੀ ਕਰਦਾ ਤਾਂ ਫਸਲਾਂ ਵਧੀਆ ਉੱਗਦੀਆਂ ਨੇ।
ਹੂੰ ਹੂੰ
ਪਰ ਹੁਣ ਜਿਹੜੀਆਂ ਆਪਾਂ ਪੈਸਟੀਸਾਈਡ ਯੂਜ਼ ਕਰਨ ਲੱਗ ਗਏ, ਮੱਖੀ ਮੱਛਰ ਜਿਹੜੀਆਂ ਆਪਣੀ ਸੁੰਡੀ ਨੂੰ ਮਾਰਨ ਲਈ ਦਵਾਈ ਛਿੜਕਦੇ ਹਾਂ, ਇਹਦਾ ਅਸਰ ਤਾਂ ਹੈਗਾ ਹੀ ਆ।
ਹੂੰ ਹੂੰ ਜਿਵੇਂ ਰਾਮ ਤੂੰ ਪਹਿਲਾਂ ਗੱਲ ਕੀਤੀ ਨਾ ਕਿ ਜਿਹੜੀਆਂ ਸ਼ਹਿਰਾਂ ਵਾਲੀਆਂ ਬੀਬੀਆਂ ਜਾਂ ਪਿੰਡਾਂ ਵਾਲੀਆਂ ਬੀਬੀਆਂ ਦਾ ਵੀ ਹੁਣ ਇਹੀ ਕੰਮ ਆ ਵੀ ਪੈਪ ਚੱਕ ਲਿਆ ਤੇ ਸਾਰਾ ਵਿਹੜਾ ਧੋਤਾ।
ਹੂੰ ਹੂੰ ਬਿਲਕੁਲ।
ਘਰਾਂ ਦੇ ਵਿਹੜੇ ਪੱਕੇ ਆ, ਪਾਣੀ ਜਾਵੇ ਕਿੱਧਰ? ਨਾਲੀਆਂ ਰਾਹੀਂ ਬਾਹਰ ਦੀ ਬਾਹਰ। ਨਾ ਤਾਂ ਹੁਣ ਘਰ ਦੇ ਵਿਹੜੇ ਕੱਚੇ ਆ ਵੀ ਜਿਹਦੇ 'ਚ ਪਾਣੀ ਸੋਖ ਲੈਣ।
ਹੂੰ
ਜਦੋਂ ਹੁਣ ਗੱਲ ਕੀਤੀ ਸੀ ਨਾ ਵੀ ਇੱਕ ਦਿਨ ਸਬਜ਼ੀ ਲੈਣ ਆਪਾਂ ਰਾਮ ਜਦੋਂ ਗਏ ਮੰਡੀ 'ਚ, ਸਬਜ਼ੀ ਲੈਣ ਵਾਸਤੇ ਲੋਕ ਇਹ ਨਹੀਂ ਆਵਾਜ਼ ਮਾਰਦੇ ਵੀ ਕੀ ਰੇਟ ਆ ਜਾਂ ਕਿੰਨੇ ਨੂੰ ਕਿਲੋ ਆ।
ਹੂੰ
ਬਿਨਾਂ ਰੇਹਾਂ ਸਪਰੇਆਂ ਤੋਂ ਕੱਦੂ ਲੈ ਲਓ, ਬਿਨਾਂ ਰੇਹਾਂ ਸਪਰੇਆਂ ਤੋਂ ਆਹ ਸਬਜ਼ੀ ਲੈ ਲਓ।
ਹੂੰ ਹੂੰ
ਲੋਕਾਂ ਨੂੰ ਦੱਸਣਾ ਪੈ ਰਿਹਾ ਕਿ ਸਾਡੇ ਕੋਲੇ ਜਿਹੜੀ ਆ ਉਹ ਆਰਗੈਨਿਕ ਆ, ਵੀ ਇਹਦੇ ਤੇ ਅਸੀਂ ਰੇਹਾਂ ਸਪਰੇਆਂ ਨਹੀਂ ਕੀਤੀਆਂ ਗਈਆਂ। ਲੋਕ ਲੋਕ ਚਾਹੇ ਦਸ ਰੁਪਈਏ ਉਹਨਾਂ ਨੂੰ ਕੱਦੂ ਮਹਿੰਗੇ ਮਿਲਦੇ ਹੋਣ, ਲੋਕ ਡਰਦੇ ਨੇ। ਲੋਕ ਕਹਿ ਦਿੰਦੇ ਵੀ ਠੀਕ ਆ ਚੱਲ ਭਾਵੇਂ ਦਸ ਰੁਪਈਏ, ਟੀਕਾ ਟੀਕਾ ਲਾ ਕੇ ਪੰਦਰਾਂ ਮਿੰਟਾਂ 'ਚ ਜਿਹਨੇ ਜਿਹਨੇ ਕੱਦੂ ਬਣਾਇਆ ਹੁੰਦਾ ਉਹ ਅਗਲਾ ਕਹਿੰਦਾ ਮੈਂ ਪੰਜ ਰੁਪਈਏ ਕਿਲੋ ਵੇਚੀ ਜਾਂਦਾ, ਦੂਜਾ ਪੰਦਰਾਂ ਰੁਪਈਏ ਕਿਲੋ ਵੇਚੀ ਜਾਂਦਾ।
ਹੂੰ
ਗੱਲ ਇੱਥੇ ਆ ਜਾਂਦੀ ਆ ਕਿ ਬਿਮਾਰੀਆਂ ਟੀਕਿਆਂ ਨੇ ਤਾਂ ਤੁਹਾਡੇ ਘਰ ਤੁਹਾਡੇ ਅੰਦਰ ਘਰ ਕਰਨਾ ਹੀ ਕਰਨਾ।
ਬਿਲਕੁਲ।
ਪਹਿਲਾਂ ਰਾਮ ਇੱਕ ਦਿਨ ਕਿਸੇ ਨੇ ਵੀਡੀਓ ਪਾਈ ਕਿ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ 'ਚ ਹੁਣ ਛਬੀਲ ਦਸ ਰੁਪਈਏ ਗਲਾਸ ਮਿਲਣ ਲੱਗੂਗੀ।
ਹੂੰ
ਕਿਉਂ ਮਿਲਣ ਲੱਗੂਗੀ? ਲੋਕ ਡਰਦੇ ਨੇ ਕਿ ਪਹਿਲਾਂ ਜਿੱਥੇ ਪਾਣੀ ਦੇ ਲੰਗਰ ਲੱਗਦੇ ਸੀ, ਲੋਕ ਛਬੀਲਾਂ ਲਾਉਂਦੇ ਸੀ, ਪਾਣੀ ਮੁੱਕ ਗਿਆ, ਹੁਣ ਤਾਂ ਦਸ ਰੁਪਈਏ ਗਲਾਸ ਵਿਕਿਆ ਕਰੂਗਾ।
ਹੂੰ
ਇਹ ਚੀਜ਼ਾਂ ਆ ਗਈਆਂ ਰਾਮ।
ਬਿਲਕੁਲ।
ਬੋਟਲਾਂ ਜਿਹੜੀਆਂ ਪਾਣੀ ਦੀਆਂ ਬੋਤਲਾਂ, ਕੋਈ ਵੀ ਬੰਦਾ ਵੇਖ ਲਾ ਵੀ ਕਿਤੇ ਜੇ ਵੀਹ ਕਿਲੋਮੀਟਰ ਦੇ ਸਰਹੰਦ ਰੋਡ ਤੇ ਆਪਾਂ ਗੱਲ ਕਰ ਲਈਏ, ਕਿਤੇ ਨਲਕਾ ਲੱਗਿਆ ਕੋਈ ਵੀ ਜੇ ਕਿਸੇ ਨੇ ਪਾਣੀ ਪੀਣਾ ਹੋਵੇ?
ਹੂੰ ਨਹੀਂ।
ਕੋਈ ਹੈ ਇਹੋ ਜਿਹੀ ਜਗ੍ਹਾ ਵੀ ਜਿੰਦੇ ਬੰਦੇ ਨੇ ਰੋਡ ਤੋਂ ਪਾਣੀ ਪੀਣਾ ਹੋਵੇ? ਇੱਕ ਆਪਸ਼ਨ ਪੰਜਾਹ ਕਿਲੋਮੀਟਰ ਤੁਸੀਂ ਪਟਿਆਲੇ ਤੋਂ ਬਠਿੰਡੇ ਨੂੰ ਜਾ ਵੜੋ, ਪਟਿਆਲੇ ਤੋਂ ਮੋਗੇ ਨੂੰ ਜਾ ਵੜੋ, ਇੱਕ ਵੀ ਰੋਡ ਤੇ ਇਹੋ ਜਿਹੀ ਆਪਸ਼ਨ ਨਹੀਂ ਹੈ ਬੰਦੇ ਕੋਲੇ ਵੀ ਬੰਦਾ ਆਪਦੀ ਗੱਡੀ 'ਚੋਂ ਉਤਰ ਕੇ ਪਾਣੀ ਭਰ ਲੇ।
ਹੂੰ ਪਾਣੀ ਪਰ।
ਫਿਰ ਫਿਰ ਅਗਲੇ ਕਹਿੰਦੇ ਆ ਵੀ ਨਹੀਂ ਨਹੀਂ ਪਾਣੀ ਲੋਕ ਵਰਤ ਵਰਤਦੇ ਜ਼ਿਆਦੇ ਆ, ਲੋਕਾਂ ਨੂੰ ਆਪ ਨੂੰ ਚਾਹੀਦਾ। ਪਰ ਸ਼ੁਰੂ ਤਾਂ ਆਪ ਤੋਂ ਕਰੋ ਨਾ।
ਬਿਲਕੁਲ।
ਜੇ ਤੁਸੀਂ ਜੇ ਮੈਂ ਮੰਨ ਕੇ ਚੱਲ ਮੈਂ ਕਹਾਂ ਕਿ ਮੈਂ ਇੱਕ ਬਾਲਟੀ ਨਾਲ ਨਹਾ ਲੈਣਾ, ਤਾਂ ਫੇਰ ਹੀ ਤੁਸੀਂ ਦੂਜਿਆਂ ਤੇ ਅਪਲਾਈ ਕਰੋਗੇ ਨਾ।
ਹੂੰ ਬਿਲਕੁਲ।
ਦੂਜੀ ਹੋਰ ਇੱਕ ਵੱਡੀ ਗੱਲ ਇਹ ਆ ਕਿ ਪਹਿਲਾਂ ਨਾ ਪਾਣੀ ਬੁੜੀਆਂ ਵਰਤਦੀਆਂ ਹੁੰਦੀਆਂ ਸੀ ਲੀੜੇ ਧੋਣ ਵਾਸਤੇ।
ਹੂੰ
ਲੀੜੇ ਧੋਣ ਵਾਸਤੇ ਜੇ ਉਹਨਾਂ ਨੇ ਪਾਣੀ ਵਰਤਣਾ, ਜਿੱਥੋਂ ਤੱਕ ਮੇਰੀ ਸਮਝ ਆ ਵੀ ਸਾਡੇ ਆਪਣੇ ਪਿੰਡਾਂ ਦੀਆਂ ਬੀਬੀਆਂ ਨਾ ਪਹੀ ਤੇ ਬਾਹਰ ਲੀੜੇ ਧੋਣ ਜਾਂਦੀਆਂ, ਆਂਢ ਗੁਆਂਢ ਦੀਆਂ ਸਾਰੀਆਂ ਰਲੀਆਂ ਇਕੱਠੀਆਂ ਹੋ ਕੇ। ਉੱਥੇ ਕੱਸੀ ਪਾਣੀ ਦੀ ਬਣੀ ਹੁੰਦੀ ਸੀ, ਉਹਦੇ ਚੋਂ ਪਾਣੀ ਲੈ ਕੇ ਵਰਤੀ ਜਾਂਦਾ, ਭਾਂਡੇ ਕੱਪੜੇ ਧੋਤੇ, ਕੱਪੜੇ ਧੋਤੇ ਪਾਣੀ ਕੱਸੀ 'ਚ।
ਹੂੰ
ਹੁਣ ਤਾਂ ਰਾਮ ਪੰਜਾਹ ਸੱਠ ਸੱਠ ਲੀਟਰ ਦੀਆਂ ਵਾਸ਼ਿੰਗ ਮਸ਼ੀਨਾਂ ਆ ਗਈਆਂ, ਆਟੋਮੈਟਿਕ ਮਸ਼ੀਨਾਂ ਆ ਗਈਆਂ, ਸੱਠ ਲੀਟਰ ਵੀਹ ਲੀਟਰ ਪਾਣੀ ਪਾਇਆ, ਚੱਲ ਡਰੇਨ ਕਰਤਾ, ਖਤਮ।
ਆਟੋਮੈਟਿਕ। ਹੂੰ ਹੂੰ ਚਲੋ,
ਨਾ ਤਾਂ ਉਹ ਵਰਤੋਂ ਵਾਲਾ ਹੈਗਾ।
ਹੂੰ
ਪਿੰਡਾਂ 'ਚ ਛੱਪੜ ਕਿੰਨੇ ਕੁ ਰਹਿ ਗਏ ਆ?
ਖਤਮ ਹੋ ਗਿਆ।
ਜੇ ਜੇ ਮੰਨ ਕੇ ਚੱਲੋ ਜੇ ਪਾਣੀ ਤੂੰ ਤੁਸੀਂ ਨਾ ਕਦੇ ਨੋਟ ਕੀਤਾ ਹੋਊਗਾ ਵੀ ਰੋਡ ਆਸੇ ਪਾਸੇ ਜਿੱਥੇ ਵੀ ਹੈ ਪੱਕਾ ਸਾਰਾ ਰੋਡ ਹਨਾ, ਜਿਵੇਂ ਜਿਵੇਂ ਰਾਜਸਥਾਨ ਨਹੀਂ ਹੁੰਦਾ ਰਾਮ, ਰਾਜਸਥਾਨ ਚੋਂ ਆਏ ਲਾਟਾਂ ਨਿਕਲਦੀਆਂ ਜਿਵੇਂ ਜਿਵੇਂ ਮਿਰਰ ਬਣਦਾ ਇੱਕ ਤਰ੍ਹਾਂ ਦਾ ਹਨਾ, ਪੰਜਾਬ 'ਚ ਬਣਨ ਲੱਗ ਗਏ।
ਹੂੰ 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 ਹੂੰ
ਕਿਉਂ? ਕਿਉਂਕਿ ਨੇੜੇ ਤੇੜੇ ਕਿਸੇ ਕਿਸੇ ਰੋਡ ਤੇ ਲਾ ਲਾ, ਜਿੱਥੇ ਬੂਟੇ ਚਾਰ ਲੱਗੇ ਆ, ਜਿੱਥੇ ਕੋਈ ਰੁੱਖ ਲੱਗੇ ਆ, ਕੱਟ ਦੋ ਕਲੋਨੀ, ਖਤਮ ਹੋ ਗਿਆ।
ਹੂੰ ਚਲੋ, ਹੂੰ
ਜਿੱਥੇ ਆਪਾਂ ਯੂਨੀਵਰਸਿਟੀ ਦਾ ਜ਼ਿਕਰ ਕਰਦੇ ਹੁੰਦੇ ਆ ਵੀ ਯੂਨੀਵਰਸਿਟੀ 'ਚ ਪਟਿਆਲੇ ਦੇ ਟੈਂਪਰੇਚਰ ਨਾਲੋਂ ਦਸ ਟੈਂਪਰੇਚਰ ਡਾਊਨ ਹੁੰਦਾ, ਦਸ ਡਿਗਰੀ ਦਾ ਫਰਕ ਰਹਿੰਦਾ।
ਹੂੰ ਦਸ ਡਿਗਰੀ ਦਾ ਫਰਕ ਰਹਿੰਦਾ।
ਕਿਉਂ?
ਤੁਸੀਂ ਜਦੋਂ ਯੂਨੀਵਰਸਿਟੀ ਦੇ ਏਰੀਆ 'ਚ ਵੜ ਕੇ ਤੇ ਠੰਡ ਮਹਿਸੂਸ ਹੋਣ ਲੱਗ ਜਾਂਦੀ ਹੈ, ਇੱਧਰਲੇ ਪਾਸੇ ਤੁਹਾਨੂੰ ਸਾਰੇ 'ਚ ਤਾਪ ਮਹਿਸੂਸ ਹੁੰਦਾ ਵੀ।
ਹਾਂ, ਕਿੰਨੇ ਕੁ ਲੋਕ ਬਾਗਬਾਨੀ ਵਾਲੇ ਨੇ, ਕਿੰਨੇ ਕੁ ਲੋਕ ਨੇ?
ਬਿਲਕੁਲ।
ਜਿਵੇਂ ਆਪਾਂ ਉਹਦੇ ਵਣ ਵਿਭਾਗ ਵਾਲਿਆਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਅਸੀਂ ਹਰੇਕ ਪਿੰਡ 'ਚ ਅਸੀਂ ਰੁੱਖ ਫ੍ਰੀ ਦਿੰਨੇ ਆ ਤੇ ਰੁੱਖ ਫ੍ਰੀ ਲੈਣ ਵਾਲੇ ਵੀ ਹੈ ਨਹੀਂ ਬੰਦੇ।
ਹੂੰ ਹੂੰ ਬਿਲਕੁਲ।
ਬੂਟੇ ਅਗਲਾ ਕਹਿੰਦਾ ਵੀ ਕਿੱਥੇ ਡੇਢ ਸੌ ਦੋ ਸੌ ਰੁਪਈਏ ਲਾ ਕੇ ਬੂਟਾ ਲੈਣ ਵਾਲੇ ਤਾਂ ਚਲੋ ਜਿਹੜੇ ਬੰਦੇ ਹੈਗੇ ਹੈਗੇ ਹੀ ਆ, ਤੁਸੀਂ ਫ੍ਰੀ ਵਾਲੇ ਬੰਦਿਆਂ ਦੀ ਗਿਣਤੀ ਕਰ ਲਓ।
ਹੂੰ
ਉਹ ਕਹਿੰਦੇ ਵੀ ਅਸੀਂ ਆਪ ਜਾ ਕੇ ਕਹਿੰਦੇ ਆ ਵੀ ਸਾਡੇ ਤੋਂ ਬੂਟੇ ਲੈ ਜਾਓ।
ਹੂੰ
ਜੇ ਗਰਮੀ ਤੋਂ ਬਚਾਅ ਕਰਾਉਣਾ, ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਜਵਾਕ ਪਾਣੀ ਵਾਲੀਆਂ ਬੋਤਲਾਂ ਨਾਲ ਨਹਾਉਣੋਂ ਹਟ ਜਾਣ, ਜੇ ਉਹਨਾਂ ਤੇ ਇਹ ਮੌਕਾ ਹੀ ਨਾ ਆਵੇ ਕਿ ਪਾਣੀ ਆਪਣੇ ਦਫ਼ਤਰ 'ਚ ਕਿਹੜਾ ਮੋਟਰ ਖਰਾਬ ਹੋ ਗਈ ਤਾਂ ਨੇੜੇ ਤੇੜੇ ਪਾਣੀ ਆਏ ਸੀ ਕੋਈ ਟੂਟੀ ਨਹੀਂ ਸੀ।
ਹੂੰ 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 ਪਾਣੀ ਦਾ ਨਹੀਂ ਸੀ।
ਇਹ ਦੁਖਾਂਤ ਆ। ਜੇ ਪਿੰਡਾਂ 'ਚੋਂ ਪਾਣੀ ਮਿਲਣੋਂ ਹਟ ਗਿਆ ਤੇ ਦਿੱਲੀ ਦੂਰ ਨਹੀਂ, ਉਹ ਗੱਲ ਹੋ ਜੂਗੀ ਰਾਮ।
ਮੈਂ ਤੁਹਾਨੂੰ ਦੱਸਦਾ ਵੀ ਹਜੇ ਆਪਾਂ ਨੂੰ ਪਾਣੀ ਮਿਲ ਰਿਹਾ, ਚੀਜ਼ ਦੀ ਕਦਰ ਉਦੋਂ ਹੁੰਦੀ ਹੈ ਜਦੋਂ ਮਿਲਣੋਂ ਹਟ ਜੇ।
ਹਾਂ। ਹੂੰ
ਤੁਸੀਂ ਪਿੰਡ ਦੇ ਵਿੱਚ ਦੇਖੋ ਵੀ ਬਿਜਲੀ ਖਰਾਬ ਹੋ ਜੇ ਤੁਹਾਡੀ, ਤੁਹਾਡੇ ਸਾਰੇ ਪਿੰਡ ਦੀ ਬਿਜਲੀ, ਇਹ ਹੁੰਦਾ ਹੀ ਆ ਕਿਤੇ ਨਾ ਕਿਤੇ ਖਰਾਬ ਹੋਈ ਹੋਣੀ ਆ।
ਹੂੰ ਟਰਾਂਸਫਾਰਮ ਸਰ
ਟਰਾਂਸਫਾਰਮ ਮੰਨ ਕੇ ਚਲੋ ਗਏ, ਠੀਕ ਹੈ, ਕੰਮ ਛੱਡ ਗਏ, ਜਾਂ ਤੁਹਾਡੇ ਗ੍ਰਿਡ 'ਚ ਪ੍ਰੋਬਲਮ ਆ ਗਈ, ਤਾਂ ਤੁਹਾਡੇ ਪਿੰਡ ਵਾਲੇ ਜਨਰੇਟਰ ਲਾ ਲਾ ਕੇ ਉਹ ਪਾਣੀ ਭਰਦੇ ਨੇ ਅਤੇ ਉਦੋਂ ਪਤਾ ਲੱਗਦਾ ਵੀ ਡੀਜ਼ਲ ਇੰਨਾ ਫੁੱਕਦਾ ਜੀ, ਫੇਰ ਇੰਨਾ ਪਾਣੀ ਨਿਕਲਦਾ, ਫੇਰ ਇਹਦੀ ਕਦਰ ਕਰੋ।
ਹੂੰ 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 ਬਿਲਕੁਲ, ਫੇਰ ਇਹਨਾਂ ਪਾਣੀ।
ਇਹ ਤੋਂ ਪਹਿਲਾਂ ਕੋਈ ਕਦਰ ਨਹੀਂ ਕਰਦਾ।
ਹੂੰ
ਹੁਣ ਪਾਣੀ ਜ ਮੇਰੇ ਦੇਖਦੇ ਦੇਖਦੇ ਪੰਜਾਹ ਫੁੱਟ 'ਤੇ ਪਹਿਲਾਂ ਟੋਆ ਹੁੰਦਾ ਸੀ, ਨੱਬੇ ਫੁੱਟ 'ਤੇ ਮੈਂ ਪੈਪ ਮੇਰੇ ਯਾਦ ਨੇ ਵੀ ਨੌ ਨੌ ਪੈਪ ਅੱਠ ਅੱਠ ਪੈਪ ਪੈਂਦੇ ਹੁੰਦੇ ਸੀਗੇ ਸਮਰਸੀਬਲ ਮੋਟਰ ਦੇ ਵਿੱਚ।
ਹੂੰ
ਇਸ ਤੋਂ ਬਾਅਦ ਅੱਜ ਦੀ ਘੜੀ ਸਾਡੇ ਇੱਕ ਸੌ ਨੱਬੇ ਫੁੱਟ 'ਤੇ ਪਾਣੀ ਪਹੁੰਚ ਗਿਆ, ਸਾਡੇ ਉੱਨੀ ਪੈਪ ਪਾਏ ਨੇ ਅਤੇ ਉਹਦੇ ਵਿੱਚ ਵੀ ਮੋਟਰ ਹਜੇ ਹਿਚਕੀਆਂ ਲੈਂਦੀ ਆ ਵੀ ਦੋ ਦੋ ਪਾਈਪਾਂ ਹੋਰ ਪਾ ਦਿਓ ਅਤੇ ਤੋਂ ਬਾਅਦ ਫਿਰ ਆਪਾਂ ਚਲ ਬਹੁਤ ਸਾਰੇ ਲੋਕ ਨੇ ਹੁਣ ਕਹਿ ਦਿੰਦੇ ਵੀ ਇਹ ਕੁਦਰਤ ਦਾ ਵਰਤਾਰਾ ਜੀ, ਕੁਦਰਤ ਪੰਜਾਬ ਪੰਜਾਬ ਮੰਨ ਕੇ ਚੱਲੋ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਕੋਈ ਨਹੀਂ ਮਰਦਾ, ਇੱਥੇ ਐਂ ਚੱਲਦਾ ਰਹੂਗਾ।
ਹੂੰ ਹਾਂ, ਸਹਿਕਦੀ ਆ। ਹਾਂ।
ਵੀ ਕਿੰਨਾ ਕੁ ਚਿਰ ਚੱਲਦਾ ਰਹੂ? ਉਹ ਤਾਂ ਆਪਾਂ ਨਵੀਆਂ ਖੋਜਾਂ ਕਰੀ ਜਾਂਦੇ ਹਾਂ। ਜੇ ਪਹਿਲਾਂ ਪੰਜਾਹ ਫੁੱਟ ਵਾਲਾ ਟੋਆ ਅੱਜ ਹੁੰਦਾ ਅਤੇ ਦੂ ਨੀਚੇ ਜਾਣ ਦਾ ਆਪਣੇ ਕੋਲ ਰਸਤਾ ਨਾ ਹੁੰਦਾ, ਫਿਰ ਆਪਾਂ ਕਿੱਥੋਂ ਪਾਣੀ ਪੀਂਦੇ ਵੀ ਜੇ ਪਾਣੀ ਥੱਲੇ ਵਗ ਗਿਆ ਸੀ, ਆਪਸ਼ਨ ਹੀ ਹੈ ਨਹੀਂ ਸੀ ਕੋਈ।
ਹੂੰ ਹੂੰ ਆਪਸ਼ਨ ਹੀ ਹੈ ਨਹੀਂ ਸੀ।
ਇਹ ਤਾਂ ਟੈਕਨੋਲੋਜੀ ਅੱਗੇ ਆਈ ਜਾਂਦੀ ਆ, ਆਪਾਂ ਪਾਣੀ ਕੱਢੀ ਜਾਂਦੇ ਹਾਂ, ਪਰ ਕਿੰਨਾ ਚਿਰ ਕੱਢਾਂਗੇ? ਹੁਣ ਆਪਣੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਵੀ ਕਾਰਪੋਰੇਟ ਆ ਰਿਹਾ, ਕਾਰਪੋਰੇਟ ਨੇ ਆਉਣਾ ਹੀ ਆ, ਕਾਰਪੋਰੇਟ ਆਪਦਾ ਪਾਣੀ ਤੁਹਾਨੂੰ ਬੋਤਲਾਂ 'ਚ ਪਾ ਪਾ ਵੇਚੂਗਾ, ਫਿਰ ਤੁਸੀਂ ਚੀਕਾਂ ਮਾਰੋ ਵੀ ਕਾਰਪੋਰੇਟ ਆ ਗਿਆ।
ਹੂੰ ਹੂੰ
ਹੁਣ ਵੀ ਲੋਕ ਕੀ ਕਰਦੇ ਨੇ, ਹੁਣ ਹੱਥ 'ਚ ਪਾਣੀ ਦੀ ਬੋਤਲ ਲੈ ਕੇ ਜਾਂਦੇ ਨੇ, ਆਪਦੇ ਘਰੋਂ ਨਹੀਂ ਬੋਤਲ ਲੈ ਕੇ ਤੁਰਦੇ।
ਹੂੰ
ਫਿਰ ਉਹ ਗੱਲ ਆਪਣੀ, ਪਰ ਗੱਲ ਥੋੜ੍ਹੀ ਪਾਸੇ ਆ ਰਹੀ ਆ ਵੀ ਕਾਰਪੋਰੇਟ ਵੱਲ, ਪਰ ਕਾਰਪੋਰੇਟ ਤਾਂ ਆਊਗਾ ਜਦੋਂ ਤੁਸੀਂ ਉਹਨਾਂ ਨੂੰ ਜਗ੍ਹਾ ਦਿਓਗੇ ਆਉਣ ਦੀ।
ਕਿੰਨੇ ਕੁ ਬੰਦੇ ਨੇ ਜਿਹੜੇ ਘਰੋਂ ਤੌੜੇ ਚੋਂ ਬੋਤਲ ਭਰ ਕੇ ਫੇਰ ਗੱਡੀ 'ਚ ਵੜਦੇ ਆ?
ਫੇਰ ਗੱਡੀ 'ਚ ਵੜਦੇ
ਇੱਥੇ ਤਾਂ ਐਂ ਲੱਗਦਾ ਵੀ ਕੋਈ ਨਾ ਬੋਤਲ ਆ, ਰਾਹ 'ਚ ਫੜ ਲਾਂਗੇ।
ਆ, ਬੋਟਲ ਆ ਗਈ, ਹਾਂ ਵੀਹ ਰੁਪਏ ਲੱਗਣਗੇ, ਚਲੋ ਫੜ ਲਾਂਗੇ।
ਤੇ ਤੁਸੀਂ ਇਹ ਵੇਖ ਲਿਓ ਵੀ ਰੋਡ ਤੇ ਜਾਂਦੇ ਬੋਤਲਾਂ, ਚਾਹੇ ਬਿਸਲੇਰੀ ਦੀਆਂ ਨੇ ਚਾਹੇ ਕਿਸੇ ਵੀ ਕੰਪਨੀ ਦੀਆਂ ਨੇ, ਬਾਹਰ 'ਚ ਬੋਤਲਾਂ ਰੱਖੀਆਂ ਹੁੰਦੀਆਂ ਨੇ ਵੀ ਮੁੱਲ ਵਿਕਦਾ।
ਹੂੰ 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 ਹੂੰ
ਕਿੰਨੇ ਕੁ ਬੰਦੇ ਨੇ ਇਹ ਗੱਲ ਕਹੀ ਵੀ ਬਾਈ ਯਾਰ ਪੰਜਾਬ 'ਚ ਫਿਰਦਾ ਤੈਨੂੰ ਵੀ ਪਾਣੀ ਮੁੱਲ ਲੈਣਾ ਪਊਗਾ?
ਤੈਨੂੰ ਵੀ ਪਾਣੀ ਮਿਲੂਗਾ। ਹੂੰ
ਪੰਜਾਬ 'ਚ ਫਿਰਦਾ ਬੰਦਾ ਵੀ ਵੀਹ ਰੁਪਏ ਦੀ ਬੋਤਲ ਲਊਗਾ, ਅਗਲਾ ਕਹਿੰਦਾ ਬਾਈ ਯਾਰ ਚੱਕ।
ਬਿਲਕੁਲ।
ਜਿੱਥੇ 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 ਇੰਨਾ ਉਤਪਾਦਨ ਦੁੱਧ ਦਾ, ਜਿੱਥੇ ਇੰਨਾ ਪਾਣੀ ਆ, ਉੱਥੇ ਚੀਜ਼ ਮੁੱਲ ਵਿਕਣ ਲੱਗ ਗਈ, ਤਾਂ ਇਹਦਾ ਮਤਲਬ ਤੁਸੀਂ ਤੁਸੀਂ ਇਹ ਇਸ ਗੱਲ ਦੇ ਬਹੁਤ ਨੇੜੇ ਆ ਵੀ ਤੁਹਾਨੂੰ ਨਹਾਉਣ ਵਾਸਤੇ, ਤੁਹਾਨੂੰ ਵਰਤਣ ਵਾਸਤੇ ਪਾਣੀ ਲੀਟਰਾਂ 'ਚ ਮਿਲਿਆ ਕਰੂਗਾ।
ਹੂੰ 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 ਹੂੰ
ਇੰਨੇ ਫੇਰ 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 ਕੀ ਕਰਿਆ ਕਰੋਗੇ ਜਦੋਂ ਉਹਨਾਂ ਨੇ ਲਿਮਟ ਲਾਤੀ? ਜਿਵੇਂ ਹੁਣ ਹੁਣ ਤਾਂ ਆਪਣੇ ਜਿਹੜੀ ਜਿਹੜੇ ਫਾਰਮੂਲੇ ਰਾਹ ਬਿਜਲੀ ਤੇ ਲੱਗਦੇ ਨੇ ਕਿ ਇੰਨੇ ਇੰਨੇ ਯੂਨਿਟ ਤੁਹਾਨੂੰ ਮਿਲੂਗੀ ਬਿਜਲੀ, ਇੰਨੇ ਯੂਨਿਟ ਤੁਸੀਂ, ਜਿਵੇਂ ਹੁਣ ਆਇਆ ਸੀਗਾ ਵੀ ਰਾਤ ਨੂੰ ਰਾਤ ਦੇ ਬਾਰਾਂ ਵਜੇ ਤੋਂ ਲੈ ਕੇ ਤੜਕੇ ਦੇ ਛੇ ਵਜੇ ਤੱਕ ਤੁਹਾਨੂੰ ਬਿਜਲੀ ਦਾ ਬਿੱਲ ਵੱਧਦਾ ਆਇਆ ਕਰੂਗਾ।
ਹੂੰ ਬਿਲਕੁਲ ਹੂੰ ਬਿਲਕੁਲ ਬਿਲਕੁਲ ਵੱਧ ਆਇਆ ਕਰੂਗਾ।
ਜੇ ਪਾਣੀ ਦਾ ਆਉਣ ਲੱਗ ਗਿਆ, ਹਾਂ ਹਾਂ,
ਪਾਣੀ ਦਾ ਆਉਂਦਾ ਭਾਜੀ, ਲੱਗੇ ਹੋਏ ਨੇ ਮੀਟਰ ਹੋਰ ਸ਼ਹਿਰਾਂ 'ਚ, ਆਪਣੇ ਪੰਜਾਬ 'ਚ ਬਹੁਤ ਘੱਟ ਨੇ ਪਰ ਬਾਹਰ ਬਹੁਤ, ਪੰਜਾਬ 'ਚ ਵੀ ਲੱਗੇ ਹੋਏ ਨੇ, ਪਰ ਹਰਿਆਣੇ ਦੇ ਵਿੱਚ ਜਿਹੜੇ ਐਨ ਸੀ ਆਰ ਦੇ ਅੰਡਰ ਆਉਂਦੇ ਨੇ ਉੱਥੇ ਮੀਟਰ ਲੱਗੇ ਹੋਏ ਨੇ ਪਾਣੀ ਵਾਲੇ।
ਪੰਜਾਬ 'ਚ ਘੱਟ ਨੇ। ਹੂੰ ਹੂੰ
ਉਹਦੇ ਵਿੱਚ ਤੁਹਾਡਾ ਬਿੱਲ ਆਉਂਦਾ ਬਕਾਇਦਾ ਵੀ ਤੁਹਾਡੇ ਇੰਨੇ ਲੀਟਰ ਪਾਣੀ ਖਰਚ ਕੀਤਾ ਤਾਂ ਇੰਨਾ ਬਿੱਲ ਆ ਗਿਆ।
ਹੂੰ
ਪਰ ਪੰਜਾਬ ਦਾ ਪੰਜ ਪਾਣੀਆਂ ਦੀ ਧਰਤੀ ਆ। ਹੁਣ ਬਹੁਤ ਸਾਰੇ ਮੈਂ ਤਾਂ ਵਿਦਵਾਨਾਂ ਤੇ ਆਏ ਜਿਹੜੇ ਫੇਸਬੁੱਕ ਤੇ ਕਮੈਂਟ ਕਮੈਂਟ ਕਰਦੇ ਹੁੰਦੇ ਨੇ ਵੀ ਪੰਜਾਬ ਨੂੰ ਕੁਛ ਨਹੀਂ ਹੁੰਦਾ, ਕਿਵੇਂ ਨਹੀਂ ਹੁੰਦਾ। ਹੁਣ ਸਾਡੇ ਪਿੰਡ ਕੋਲ ਦੀ ਗੰਦਾ ਨਾਲਾ ਲੰਘਦਾ, ਗੰਦੇ ਨਾਲੇ ਦੇ ਵਿੱਚ ਪਹਿਲਾਂ ਜਿੰਨਾ ਲੈਵਲ ਹੁੰਦਾ ਸੀ ਇਹ ਤੋਂ ਵੱਧ ਗਿਆ, ਕਿਉਂਕਿ ਹੁਣ ਇੰਡਸਟਰੀ ਨੇ ਆਉਣਾ, ਇੰਡਸਟਰੀ ਆਊਗੀ, ਲੋਕਾਂ ਨੂੰ ਰੁਜ਼ਗਾਰ ਦੇਣਾ, ਫਿਰ ਸਰਕਾਰ ਦਾ ਗਲ ਫੜ ਲੈਂਦੇ ਵੀ ਸਾਨੂੰ ਰੁਜ਼ਗਾਰ ਦਿਓ।
ਹੂੰ ਹੂੰ
ਹੁਣ ਸਰਕਾਰ ਨੇ ਰੁਜ਼ਗਾਰ ਦੇਣ ਖਾਤਰ ਇੰਡਸਟਰੀ ਲਾਤੀ ਤਾਂ ਉਹਦਾ ਪਾਣੀ ਨਿਕਲਦਾ ਗੰਦਾ।
ਹੂੰ ਹੂੰ ਹੂੰ
ਹੁਣ ਉਹ ਪਾਣੀ ਬਹੂਗਾ ਵੀ ਉੱਥੋਂ ਦੀ, ਉਹ ਪਾਣੀ ਕਿੱਥੋਂ ਲੈਂਦੇ ਨੇ? ਧਰਤੀ ਹੇਠੋਂ ਹੀ ਚੱਕਦੇ ਨੇ ਕਿਤੇ ਨਾ ਕਿਤੇ। ਤੇ ਉਹ ਗੰਦਾ ਹੁਣ ਪੰਜਾਬ ਦੇ ਵਿੱਚ ਪਾਣੀ ਨਹੀਂ ਖਤਮ ਹੁੰਦਾ, ਪੰਜਾਬ ਪਾਣੀ ਤਾਂ ਇੱਦਾਂ ਹੀ ਰਹੂਗਾ, ਪਰ ਗੱਲ ਆ ਵੀ ਉਹ ਗੰਦਲਾ ਹੋ ਗਿਆ, ਤੁਹਾਡੇ ਪੀਣ ਯੋਗ ਨਹੀਂ ਰਹੂ, ਤੁਹਾਡੀਆਂ ਫਸਲਾਂ ਨੂੰ ਦੇਣ ਯੋਗ ਨਹੀਂ ਰਹੂ।
ਹੂੰ ਅ ਕੇਰਾ ਮੈਨੂੰ ਯਾਦ ਆ, ਮੈਂ ਮਲੋਟ ਦੇ ਪਿੰਡਾਂ ਕੋਲੇ ਗਿਆ ਰਾਂ, ਤੇ ਜਦੋਂ ਸ਼ਾਮ ਹੋਈ ਨਾ, ਸ਼ਾਮ ਹੋਈ ਤੇ ਜਦੋਂ ਠੰਡੀ ਜਿਹੀ ਹਵਾ ਚੱਲਦੀ ਹੈ, ਉਦੋਂ ਉਦੋਂ ਹਵਾ ਚੋਂ ਗੰਦੀ ਸਮੈਲ ਆਈ।
ਹੂੰ ਹੂੰ ਹੂੰ
ਵੀ ਕਹਿੰਦੇ ਵੀ ਇੱਥੇ ਨੇੜੇ ਫੈਕਟਰੀ ਆ, ਉਸ ਫੈਕਟਰੀ 'ਚ ਜਦੋਂ ਉਹ ਚੱਲਦੀ ਹੈ ਰਾਤ ਨੂੰ ਤਾਂ ਉਹਦਾ ਜਿਹੜਾ ਪੋਲਿਊਸ਼ਨ ਆ ਉਹਦੇ ਨਾਲ ਹਵਾ ਗੰਧਲੀ ਹੋ ਕੇ ਉਹਦੇ 'ਚ ਵੱਖਰੀ ਗੰਧ ਆ ਜਾਂਦੀ ਹੈ।
ਹੂੰ ਹੂੰ
ਆਮ ਆਮ ਕੁਦਰਤੀ ਜਿਹੜੀ ਸ਼ਾਮ ਦੀ ਜਿਹੜੀ ਹਵਾ ਆਉਂਦੀ ਆ ਉਹਦੇ ਨਾਲੋਂ ਕੁਛ ਵੱਖਰੀ ਸੀਗੀ।
ਹੂੰ
ਹਵਾ ਗੰਧਲੀ ਕਰ ਲਈ, ਪਾਣੀ ਮਾਰ ਲਿਆ, ਹਰਿਆਲੀ ਚੱਕ ਲਈ।
ਹੂੰ ਬਿਲਕੁਲ ਹੂੰ
ਜਿਵੇਂ ਮੈਂ ਗੱਲ ਕੀਤੀ ਵੀ ਇੱਕ ਦਿਨ ਰੋਡ ਤੇ ਖੜਾ ਮੈਂ ਤੇ ਮੈਨੂੰ ਖੜਨ ਨੂੰ ਐਂ ਨਾ ਲੱਗਿਆ ਵੀ ਯਾਰ ਵੀ ਕੋਈ ਸ਼ੈੱਡ ਹੀ ਹੋਵੇ ਇੱਥੇ।
ਹੂੰ
ਸ਼ੈੱਡ ਤਾਂ ਚਲੋ ਬੰਦੇ ਨੇ ਤਿਆਰ ਕਰਨਾ ਨਾ। ਪਹਿਲਾਂ ਐਂ ਹੁੰਦਾ ਸੀਗਾ ਵੀ ਬੰਦਾ ਭਾਵੇਂ ਤੁਰ ਕੇ ਜਾ ਵੜੇ ਰੋਡ ਦੇ ਨਾਲ ਨਾਲ ਤੇ ਹਰਿਆਲੀ ਸੀ, ਜਿਵੇਂ ਜਿਵੇਂ ਨਾਭੇ ਵਾਲੇ ਰੋਡ ਤੇ ਵੇਹਨੇ ਹੁੰਦੇ ਆਪਾਂ ਵੀ ਛੱਤ ਬਣਦੀ ਹੈ, ਛੱਤਾਂ ਵਾਲੀ ਟਾਈਮ ਨਹੀਂ ਹੈ ਰਾਮ।
ਬਿਲਕੁਲ। ਹੂੰ ਛੱਤ ਬਣਦੀ ਨਾ,
ਕੁਦਰਤ ਨੇ ਵੀ ਆਪਦਾ ਕਹਿਰ ਹੌਲੀ ਹੌਲੀ ਵਿਖਾਉਣਾ। ਤੁਰੀ ਜਾਂਦੀ ਚੀਜ਼ ਨੂੰ ਅੱਗ ਕਿਉਂ ਲੱਗਣ ਲੱਗ ਗਈ, ਘਰਾਂ 'ਚ ਕਿਉਂ ਅੱਗਾਂ ਲੱਗਣ ਲੱਗ ਗਈਆਂ? ਗਰਮ ਗਰਮੀ ਹੈ।
ਗਰਮੀ।
ਆਪਣੇ ਕੋਲੇ ਉਹ ਸੋਰਸ ਨਹੀਂ ਹੈ ਵੀ ਜਿਹਦੇ ਕੋ ਜਿਹਦੇ ਸਾਰੇ ਦਿਨ 'ਚ ਦਸ ਮਿੰਟ ਤਾਂ ਛਾਂ ਲੰਘਦੀ ਹੋਵੇ, ਕਦੇ ਪਰਛਾਵਾਂ ਹੀ ਢਲਦਾ ਹੋਵੇ।
ਬਿਲਕੁਲ। ਬਿਲਕੁਲ।
ਬਸ ਕਲੋਨੀਆਂ ਕੱਟ ਦੋ ਤੇ ਬੂਟੇ ਵੱਢ ਦੋ,
ਉਹ ਹੋਊਗਾ, ਪਰਛਾਵਾਂ ਢਲਿਆ ਕਰੂਗਾ, ਪਰ ਉੱਚੀਆਂ ਬਿਲਡਿੰਗਾਂ ਦਾ ਢ- ਢਲਿਆ ਕਰੂਗਾ, ਪੇੜ ਪੌਦਿਆਂ ਦਾ ਘੱਟ ਜੂਗਾ, ਪੱਥਰ ਦਾ ਜਿਹੜਾ ਪਰਛਾਵਾਂ ਉਹ ਢਲਿਆ ਉਹ ਤੇ ਉਹ ਵੀ ਨਿੱਘਾ ਹੋਇਆ, ਗਰਮ ਹੋਇਆ ਕਰੂਗਾ ਉਹ।
ਹੂੰ ਝੋਨੇ ਨੂੰ ਇਲਜ਼ਾਮ ਦਿੰਦੇ ਨੇ ਰਾਮ, ਕਹਿ ਦਿੰਦੇ ਆ ਵੀ ਝੋਨਾ ਬੰਦ ਕਰੋ, ਝੋਨਾ ਬੰਦ ਕਰੋ।
ਹੂੰ
ਸਹਿਮਤ ਆ, ਝੋਨਾ ਵੀ ਫਰਕ ਤਾਂ ਪੈਂਦੀ ਹੈ ਹਰੇਕ ਚੀਜ਼ ਨਾਲ।
ਭਾਈ ਅਸੀਂ ਚਲੋ, ਮੈਂ ਮੰਨ ਕੇ ਚਲੋ ਕਿਸਾਨ ਦਾ ਮੁੰਡਾ, ਠੀਕ ਹੈ, ਮੈਂ ਇਹ ਗੱਲ ਕਹਿਣਾ ਵੀ ਝੋਨਾ ਤੁਸੀਂ ਬੰਦ ਕਰ ਦਿਓ, ਪਰ ਸਾਨੂੰ ਉਹਦਾ ਅਲਟਰਨੇਟਿਵ ਤਾਂ ਦਿਓ।
ਹੂੰ ਹੂੰ
ਅਸੀਂ ਪੈਸਾ ਕਿੱਥੋਂ ਕਮਾਵਾਂਗੇ ਵੀ ਅਸੀਂ ਚੀਜ਼ਾਂ ਖਰੀਦ ਸਕੀਏ, ਅਸੀਂ ਆਪਦਾ ਜਿਹੜਾ ਜੀਵਨ ਦੇ ਵਿੱਚ ਖਰਚੇ ਨੇ ਉਹ ਕਿਵੇਂ ਤੋਰਾਂਗੇ ਜੇ ਤੁਸੀਂ ਝੋਨਾ ਬੰਦ ਕਰਤਾ।
ਮੇਨਟੇਨ ਕਿਵੇਂ?
ਹੁਣ ਝੋਨੇ 'ਤੇ ਐਮ ਐਸ ਪੀ ਆ, ਝੋਨੇ 'ਤੇ ਤੁਹਾਡੀ ਜਿਹੜੀ ਖਰੀਦ ਦੀ ਗਰੰਟੀ ਆ, ਹੋਰ ਕਿਸੇ ਫਸਲ 'ਤੇ ਖਰੀਦ ਦੀ ਗਰੰਟੀ ਹੈ ਨਹੀਂ। ਆਲੂ ਸਾਨੂੰ ਸੜਕਾਂ 'ਤੇ ਸਿੱਟਣੇ ਪੈਂਦੇ ਆ, ਟਮਾਟਰ ਸਿੱਟਣੇ ਪੈਂਦੇ ਆ, ਫਿਰ ਕਿਸਾਨ ਕਿੱਥੇ ਜਾਵੇ?
ਹੂੰ ਹੂੰ
ਫਿਰ ਉਹ ਤਾਂ ਕਰਕੇ ਝੋਨਾ ਲਾਉਂਦਾ। ਅਤੇ ਹੁਣ ਜਿਹੜੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ 'ਤੇ ਜਿਹੜਾ ਧਰਨਾ ਲੱਗਿਆ ਹੋਇਆ, ਉਹ ਇਸੇ ਗੱਲ ਕਰਕੇ ਲੱਗਿਆ ਹੋਇਆ ਵੀ ਸਾਨੂੰ ਫਸਲਾਂ 'ਤੇ ਐਮ ਐਸ ਪੀ ਦਿਓ, ਸਾਨੂੰ ਝੋਨਾ ਛੱਡ ਕੇ ਹੋਰ ਫਸਲਾਂ 'ਤੇ ਵੀ ਐਮ ਐਸ ਪੀ ਦਿਓ।
ਹੂੰ
ਤਾਂ ਜੋ ਜਿਹੜਾ ਅਸੀਂ ਆਪਣੇ ਜਿਹੜੇ ਕਿਸਾਨ ਨੇ ਉਹ ਆਪਣਾ ਘਰ ਪਰਿਵਾਰ ਦਾ ਜਿਹੜਾ ਗੁਜ਼ਾਰਾ ਉਹ ਕਰ ਸਕਣ।
ਹੂੰ
ਹੁਣ ਤੁਸੀਂ ਦੇਖੋ ਜੀ ਪੰਜਾਬ ਦੇ ਬਾਰਡਰਾਂ ਦੇ, ਪੰਜਾਬ ਤੇ ਹਰਿਆਣੇ ਦੇ ਬਾਰਡਰ ਹਨਾ, ਜਿਵੇਂ ਆਪਾਂ ਲਾ ਲਈਏ ਵੀ ਖਨੌਰੀ ਤੇ ਸ਼ੰਭੂ ਬਾਰਡਰ, ਧਰਨੇ ਲਾਈ ਬੈਠੇ ਲੋਕ, ਕਿਸਾਨ ਲਾਈ ਬੈਠੇ ਨੇ ਹਨਾ।
ਸ਼ੰਭੂ ਬਾਰਡਰ। ਹੂੰ ਹੂੰ
ਤੇ ਉਹਨਾਂ ਦਾ ਮਕਸਦ ਕੀ ਆ? ਉਹਨਾਂ ਦਾ ਮਕਸਦ ਆ ਵੀ ਸਾਨੂੰ ਝੋਨਾ ਤੇ ਕਣਕ ਤੇ ਤਾਂ ਐਮ ਐਸ ਪੀ ਦਿਓ, ਪਰ ਸਾਨੂੰ ਹੋਰ ਚੀਜ਼ਾਂ ਵੱਲ ਵੀ ਆਕਰਸ਼ਿਤ ਕਰੋ, ਹੋਰ ਫਸਲਾਂ ਦੇ ਉੱਤੇ ਵੀ ਸਾਨੂੰ ਐਮ ਐਸ ਪੀ ਦਿਓ, ਖਰੀਦ ਦੀ ਗਰੰਟੀ ਦਿਓ, ਤਾਂ ਜੋ ਅਸੀਂ ਹੋਰ ਫਸਲਾਂ ਉਗਾਈਏ, ਪੰਜਾਬ ਦੇ ਵਿੱਚ ਜਿਹੜਾ ਪਾਣੀ ਦਾ ਲੈਵਲ ਨੀਚੇ ਜਾ ਰਿਹਾ ਉਹਨੂੰ ਅਸੀਂ ਕੰਟਰੋਲ ਕਰ ਸਕੀਏ।
ਹੂੰ ਹੂੰ ਹੂੰ
ਹੁਣ ਬੈਠੇ ਤਾਂ ਉਹ ਚੰਗੀ ਗੱਲ ਨਹੀਂ ਆ। ਇੱਕ ਗੱਲ ਹੋਰ ਆ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਵੀ ਸਾਡੇ ਆਂਢ ਗੁਆਂਢ ਦੇ ਵਿੱਚ ਹਨਾ ਖੇਤਾਂ ਦੇ ਆਸੇ-ਪਾਸੇ ਫ ਇੱਕ ਅੱਧਾ ਬੂਟਾ ਲੱਗਿਆ ਹੁੰਦਾ, ਉਹ ਕਹਿਣਗੇ ਪਟਾ ਦਿਓ, ਇਹਦੀ ਛਾਂ ਨਾਲ ਇੱਥੇ ਫਸਲ ਘੱਟ ਨਿਕਲਦੀ ਆ, ਵੀ ਯਾਰ ਤੁਹਾਡੇ ਪੰਜ ਕਿੱਲੋ ਘੱਟ ਨਿਕਲ ਆਊ, ਦਸ ਕਿੱਲੋ ਘੱਟ ਨਿਕਲ ਆਊ, ਤੁਸੀਂ ਲਾ ਤਾਂ ਦਿਓ ਹਨਾ।
ਹੂੰ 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 ਹੂੰ
ਤੇ ਨੰਬਰ ਦੋ 'ਤੇ ਹੁਣ ਆਹ ਖੇਤ ਖਾਲੀ ਪਏ ਨੇ ਕਣਕ ਤੋਂ, ਹਾਂ ਕ ਕਣਕ ਤੋਂ ਬਾਅਦ ਹੁਣ ਖੇਤ ਖਾਲੀ ਪਏ ਨੇ, ਅਤੇ ਸਾਡੇ ਹੁਣ ਵਿੱਚ ਇੱਦਾਂ ਦੇ ਕਿਸਾਨ ਵੀ ਹੋਣਗੇ, ਚਲੋ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਇੱਦਾਂ ਦੇ ਕਿਸਾਨ ਹੈਗੇ ਨੇ ਜਿਹੜੇ ਕਹਿਣਗੇ ਵੀ ਖੇਤ ਨੂੰ ਮਾੜਾ ਜਿਹਾ ਠੰਡਾ ਕਰ ਲਈਏ, ਪਾਣੀ ਛੱਡ ਦੇਣਗੇ, ਉਹਦਾ ਕੋਈ ਅਰਥ ਨਹੀਂ, ਉਹ ਸੁੱਕ ਜਾਣਾ, ਉਹਨੇ ਬਾਸ਼ਪੀਕਰਨ ਬਣ ਜਾਣਾ ਉਹਦਾ ਅਤੇ ਉਹਨੇ ਉੱਡ ਜਾਣਾ।
ਪਾਣੀ ਪਾਣੀ ਦੀ ਖਪਤ ਜਿਹੜੀ ਜ਼ਿਆਦਾ ਆ ਰਾਮ। ਬਿਲਕੁਲ। ਪਾਣੀ ਛੱਡਤਾ ਸਾਰੇ, ਨਾ ਉਹਦਾ ਕੋਈ ਅਰਥ। ਹੂੰ ਹੂੰ ਰਾਮ ਜੀ, ਆਪਾਂ ਗੱਲ ਕਰ ਲਈਏ ਨਾ, ਇਹ ਤਾਂ ਕੋਈ ਲੈਵਲ ਦੀ ਗੱਲ ਹੋ ਗਈ ਵੀ ਫਸਲਾਂ ਦੀ, ਹਨਾ, ਜਿਹਦਾ ਕੋਈ ਜਿਹਦਾ ਕੋਈ ਮੁੱਲ ਹੀ ਨਹੀਂ ਹੈ।
ਹੂੰ ਹੂੰ ਹੂੰ
ਲੋਕ ਕੀ ਕਰਦੇ ਨੇ, ਗੱਡੀਆਂ ਧੋ ਲਈਆਂ ਤਾਂ ਪਿਆ ਆਪਣਾ, ਫਰਸ਼ਾਂ ਧੋ ਲਈਆਂ ਤਾਂ ਪਿਆ ਆਪਣਾ।
ਬਿਲਕੁਲ।
ਮਾਤੜ ਬੰਦਾ ਇੱਕ ਵਾਰੀ ਵਾਸ਼ਰੂਮ ਜਾਂਦਾ, ਫਰੈਸ਼ ਕਰਦਾ ਉਹਨੂੰ, ਦਸ ਲੀਟਰ ਪਾਣੀ ਖਤਮ।
ਹੂੰ ਹੂੰ ਹੂੰ
ਜੇ ਤੁਸੀਂ ਦਸ ਦਸ ਪੰਦਰਾਂ ਪੰਦਰਾਂ ਮਿੰਟ ਬਾਅਦ ਕਿਸੇ ਦਫ਼ਤਰ 'ਚ ਹੀ ਗੱਲ ਕਰ ਲਈਏ, ਪਰ ਆਪਣੇ ਦਫ਼ਤਰ ਦੀ ਗੱਲ, ਜੇ ਤੁਸੀਂ ਪੰਦਰਾਂ ਪੰਦਰਾਂ ਵੀਹ ਮਿੰਟ ਬਾਅਦ ਦਸ ਦਸ ਲੀਟਰ ਪਾਣੀ ਡਰੇਨ ਕਰਨ ਲੱਗ ਗਏ, ਤੇ ਤੁਸੀਂ ਇਹ ਦੇਖੋ ਵੀ ਪਰ ਡੇ ਦੇ ਹਿਸਾਬ ਨਾਲ ਕਿੰਨਾ ਪਾਣੀ ਡਰੇਨ ਕਰ ਲਿਆ ਤੁਸੀਂ, ਖਤਮ ਹੋ ਗਿਆ ਨਾ, ਉਹ ਵਰਤੋਂ ਵਰਤੋਂ 'ਚ ਹੈ।
ਹੂੰ ਬਿਲਕੁਲ। ਨਾ।
ਜਿਹੜੇ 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 ਕਹਿ ਦਿੰਦੇ ਆ ਕਿ ਬੂਟੇ ਲਾਓ, ਰੁੱਖ ਲਾਓ, ਹਨਾ, ਜਾਂ ਕਿਤੇ ਨਾ ਕਿਤੇ ਬਾਗਬਾਨੀ ਤਿਆਰ ਹੋਣੀ ਚਾਹੀਦੀ ਆ, ਪਾਣੀ ਜਿੰਨਾ ਉਹਨੂੰ ਲੋੜ ਆ ਰੁੱਖ ਨੇ ਓਨਾ ਹੀ ਲੈਣਾ, ਪਰ ਕਿਤੇ ਨਾ ਕਿਤੇ ਧਰਤੀ ਨੂੰ ਕੋਈ ਆਰਾਮ ਮਿਲੇ, ਕੋਈ ਪਰਛਾਵਾਂ ਹੀ ਢਲ ਜੇ ਕਿਸੇ ਬੰਦੇ ਉੱਤੋਂ ਦੀ, ਰੂਹ ਨੂੰ ਸਕੂਨ ਮਿਲੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਲੋਕ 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 ਸੈਲਫਿਸ਼ ਹੋ ਗਏ। ਲੋਕਾਂ ਨੂੰ ਐਂ ਲੱਗਦਾ ਵੀ ਜਿਹੜੀ ਚੀਜ਼ ਸਾਨੂੰ ਕੰਮ ਨਹੀਂ ਨਾ ਦੇ ਰਹੀ ਜਾਂ ਜਿਹਦੇ ਤੋਂ ਸਾਨੂੰ ਆਮਦਨ ਨਹੀਂ ਹੈ, ਅਸੀਂ ਉਹ ਵਰਤਣੀ ਨਹੀਂ।
ਹੂੰ ਹੂੰ ਹੂੰ
ਹੁਣ ਜੇ ਕੋਈ ਨੂੰ ਕਹਿ ਦਈਏ ਵੀ ਯਾਰ ਤੂੰ ਕੋਈ ਡੇਕ ਲਾ ਲਾ, ਕੋਈ ਨਿੰਮ ਦਾ ਬੂਟਾ ਲਾ ਆਪਦੇ ਖੇਤ 'ਚ ਵੀ ਤੇਰੀ ਮੋਟਰ ਨੂੰ ਛਾਂ ਆ ਜੇ,
ਆ ਲੱਗਦਾ ਲੱਕੜ ਤਾਂ ਇਹਦੀ ਮਹਿੰਗੀ ਵਿਕਦੀ ਨਹੀਂ।
ਅਗਲਾ ਕਹਿੰਦਾ ਵੀ ਇਹਨੂੰ ਅੰਬ ਲੱਗਣੇ ਆ।
ਹਾਂ ਹਾਂ
ਹੈਂ, ਲੋਕਾਂ ਨੂੰ ਇਹ ਹੁੰਦਾ ਕਿ ਨਿੰਮ ਲਾਤੀ, ਜਿੱਥੇ ਜਿੱਥੇ ਕਣਕ ਝੋਨਾ ਲੱਗਾ ਉਹਦੇ ਤੇ ਪਰਛਾਵਾਂ ਢਲੂਗਾ, ਸਾਡੀ ਫਸਲ ਦਾ ਫਰਕ ਪਊਗਾ।
ਹੂੰ ਹੂੰ ਬਿਲਕੁਲ।
ਲੋਕ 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 ਉਸ ਤਰੀਕੇ ਨਾਲ ਨਹੀਂ ਸੋਚਦੇ ਨਾ, ਕਮਰਸ਼ੀਅਲ ਹੋ ਗਏ।
ਲੋਕ ਕਮਰਸ਼ੀਅਲ ਹੋ ਗਏ, ਕਮਰਸ਼ੀਅਲ ਤਾਂ ਹੋ ਗਏ ਕਿਉਂਕਿ ਹੋਣਾ ਪਿਆ, ਇਹ ਸਿਸਟਮ ਇੱਦਾਂ ਬਣ ਗਿਆ।
ਹਾਂ। ਸੋ ਦੋਸਤੋ, ਇਹ ਪੋਡਕਾਸਟ ਕਰਨਾ ਕੋਈ ਕਿਸੇ ਤੱਥ ਦੇ ਆਧਾਰ ਤੇ ਨਹੀਂ ਅਸੀਂ ਗੱਲ ਕੀਤੀ, ਹੋ ਸਕਦਾ, ਪਰ ਜੇ ਤੁਸੀਂ ਆਪਦੇ ਤੇ ਅਪਲਾਈ ਕਰ ਲਓ, ਜੇ ਤੁਸੀਂ ਇਰਦ ਗਿਰਦ ਇੱਕ ਵਾਰ ਨਿਗਾਹ ਮਾਰ ਕੇ ਦੇਖ ਲਓ ਕਿ ਪਾਣੀ ਦੀ ਕਿੰਨੀ ਦੁਰਵਰਤੋਂ ਹੋ ਰਹੀ ਆ ਤੇ ਤੁਸੀਂ ਉਸ ਨੂੰ ਰੋਕਦੇ ਹੋ, ਤਾਂ ਇਸ ਗੱਲ 'ਚ ਪੂਰੇ ਪੰਜਾਬ ਦਾ ਤੇ ਕੁਦਰਤ ਦਾ ਇੰਨਾ ਕੁ ਭਲਾ ਕਿ ਜਿਹੜਾ ਆਉਣ ਵਾਲੇ ਸਮਿਆਂ 'ਚ ਤੁਹਾਨੂੰ ਦਿਸੂਗਾ।
ਤੁਸੀਂ ਵੀ ਜੇ ਸੋਚਦੇ ਹੋ ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਕਿ ਲੋਕ ਜਿਹੜੀ ਪਾਣੀ ਦੀ ਬੇਅਦਬੀ ਕਰਦੇ ਨੇ, ਖਪਤ ਵੱਧ ਕਰਦੇ ਨੇ, ਕਿਹੜੇ ਲੋਕ ਕਿਵੇਂ ਪਾਣੀ ਯੂਜ਼ ਕਰਦੇ ਨੇ, ਕਿਹਨਾਂ ਨੂੰ ਲੱਗਦਾ ਕਿ ਪਾਣੀ ਦੀ ਵਰਤੋਂ ਜਾਂ ਦੁਰਵਰਤੋਂ ਕਿਵੇਂ ਹੁੰਦੀ ਹੈ। ਸਾਡੇ ਕਮੈਂਟ ਬਾਕਸ 'ਤੇ ਸਾਡੇ ਨਾਲ ਜ਼ਰੂਰ ਸਾਂਝਾ ਕਰੋ। ਅੱਜ ਦੀ ਪੇਸ਼ਕਾਰੀ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।